ਸਮਾਜਿਕ ਖੋਜ ਕੀ ਹੈ, ਉਹਦੇ ਬਾਰੇ ਚਾਨਣਾ। ਸਮਾਜ ਸ਼ਾਸਤਰ, ਸਮਾਜਿਕ ਖੋਜ, ਸ਼ੋਧ ਦਾ ਅਰਥ, ਖੇਤਰ ਅਤੇ ਮਹੱਤਵ। ਸਮਾਜਿਕ ਖੋਜ ਸ਼ਬਦ ਦੋ ਸ਼ਬਦਾਂ ਦਾ ਸੁਮੇਲ ਹੈ, ਸਮਾਜਿਕ ਅਤੇ ਖੋਜ। ਅਨੁਸੰਧਾਨ ਜਾਂ ਦੁਬਾਰਾ ਖੋਜ ਸ਼ਬਦ ਅੰਗਰੇਜ਼ੀ ਦੇ ਸ਼ਬਦ ਰਿਸਰਚ ਸ਼ਬਦ ਦਾ ਪੰਜਾਬੀ ਰੂਪਾਂਤਰਨ ਹੈ। ਸਮਾਜ ਦੇ ਨਾਲ ਸੰਬੰਧਿਤ ਕਿਸੇ ਘਟਨਾ ਬਾਰੇ ਕਰਮਬੱਧ ਤਰੀਕੇ ਨਾਲ ਕੀਤੀ ਜਾਣ ਵਾਲੀ ਨਿਰੰਤਰ ਖੋਜ ਨੂੰ ਸਮਾਜਿਕ ਖੋਜ ਕਹਿੰਦੇ ਹਨ। ਇਹ ਡੈਫੀਨੇਸ਼ਨ ਹੈ ਸਧਾਰਨ ਸ਼ਬਦਾਂ 'ਚ, ਸਮਾਜ ਦੇ ਨਾਲ ਸੰਬੰਧਿਤ ਕਿਸੇ ਘਟਨਾ ਬਾਰੇ ਕਰਮਬੱਧ ਤਰੀਕੇ ਨਾਲ ਕੀਤੀ ਜਾਣ ਵਾਲੀ ਨਿਰੰਤਰ ਖੋਜ ਨੂੰ ਸਮਾਜਿਕ ਖੋਜ ਕਹਿੰਦੇ ਹਨ। ਹੋਰ ਦੇਖੋ, ਸਧਾਰਨ ਸ਼ਬਦਾਂ ਦੇ ਵਿੱਚ ਸਮਾਜਿਕ ਖੋਜ ਦਾ ਅਰਥ ਹੈ ਕਰਮਬੱਧ ਵਿਧੀਆਂ ਦੁਆਰਾ ਸਮਾਜਿਕ ਘਟਨਾਵਾਂ ਸੰਬੰਧੀ ਨਵਾਂ ਗਿਆਨ ਪ੍ਰਾਪਤ ਕਰਨਾ। ਮਾਹਰਾਂ ਦੇ ਅਨੁਸਾਰ ਪਰਿਭਾਸ਼ਾਵਾਂ ਕੀ ਨੇ? ਮੌਜ਼ਰ ਦੇ ਅਨੁਸਾਰ ਸਮਾਜਿਕ ਘਟਨਾਵਾਂ ਅਤੇ ਸਮੱਸਿਆਵਾਂ ਬਾਰੇ ਗਿਆਨ ਪ੍ਰਾਪਤ ਕਰਨ ਲਈ ਕੀਤੀ ਗਈ ਵਿਵਸਥਾ ਅਤੇ ਜਾਂਚ ਹੀ ਸਮਾਜਿਕ ਖੋਜ ਹੈ। ਰਿਪੀਟ, ਮੋਜ਼ਰ ਅਨੁਸਾਰ ਸਮਾਜਿਕ ਘਟਨਾਵਾਂ ਅਤੇ ਸਮੱਸਿਆਵਾਂ ਬਾਰੇ ਗਿਆਨ ਪ੍ਰਾਪਤ ਕਰਨ ਲਈ ਕੀਤੀ ਗਈ ਵਿਵਸਥਾ ਅਤੇ ਜਾਂਚ ਹੀ ਸਮਾਜਿਕ ਖੋਜ ਹੈ। ਕੁੱਕ ਦੇ ਅਨੁਸਾਰ ਕਿਸੇ ਸਮੱਸਿਆ ਬਾਰੇ ਇਮਾਨਦਾਰੀ, ਬੁੱਧੀਮਾਨੀ ਅਤੇ ਵਿਸਤਾਰ ਨਾਲ ਤੱਥਾਂ ਦੇ ਅਰਥ ਅਤੇ ਉਪਯੋਗਤਾ ਦੀ ਖੋਜ ਕਰਨਾ ਹੀ ਸ਼ੋਧ ਹੈ, ਖੋਜ ਹੈ। ਕੁੱਕ ਦੀ ਪਰਿਭਾਸ਼ਾ ਨੂੰ ਦੁਬਾਰਾ ਪੜ੍ਹਦੇ ਹਾਂ। ਕੁੱਕ ਦੇ ਅਨੁਸਾਰ ਕਿਸੇ ਸਮੱਸਿਆ ਬਾਰੇ ਇਮਾਨਦਾਰੀ, ਬੁੱਧੀਮਾਨੀ ਅਤੇ ਵਿਸਤਾਰ ਨਾਲ ਤੱਥਾਂ ਦੇ ਅਰਥ ਅਤੇ ਉਪਯੋਗਤਾ ਦੀ ਖੋਜ ਹੀ ਕਰਨਾ ਹੀ ਸ਼ੋਧ ਹੈ ਜਾਂ ਖੋਜ ਹੈ। ਇਹ ਜਿਹੜਾ ਖੋਜ ਤੇ ਸ਼ੋਧ, ਇਹ ਸਮਾਨਾਰਥਕ ਸ਼ਬਦ ਨੇ। ਹਿਟਨੇ ਦੇ ਅਨੁਸਾਰ, ਹਿਟਨੇ ਵੀ ਇੱਕ ਸਮਾਜਿਕ ਵਿਗਿਆਨੀ ਹੋਇਆ, ਸਮਾਜਿਕ ਖੋਜ ਵਿੱਚ ਮਨੁੱਖੀ ਸਮੂਹਾਂ ਦੇ ਆਪਸੀ ਸੰਬੰਧਾਂ ਦਾ ਅਧਿਐਨ ਹੁੰਦਾ ਹੈ। ਹਿਟਨੇ ਨੇ ਕੀ ਕਿਹਾ? ਸਮਾਜਿਕ ਖੋਜ ਦੇ ਵਿੱਚ ਮਨੁੱਖੀ ਸਮੂਹਾਂ ਦੇ ਆਪਸੀ ਸੰਬੰਧਾਂ ਦਾ ਅਧਿਐਨ ਹੁੰਦਾ ਹੈ। ਸਮਾਜਿਕ ਖੋਜ ਦੀਆਂ ਵਿਸ਼ੇਸ਼ਤਾਵਾਂ ਕੀ ਨੇ? ਸਮਾਜਿਕ ਜੀਵਨ ਦੇ ਨਾਲ ਇਹ ਸੰਬੰਧਿਤ ਹੁੰਦੀਆਂ, ਵਿਸ਼ਵਾਸਯੋਗ ਗਿਆਨ ਦੀ ਪ੍ਰਾਪਤੀ ਕਰਵਾਉਂਦੀਆਂ ਨੇ, ਸਮਾਜਿਕ ਉੱਨਤੀ ਦੇ ਵਿੱਚ ਸਹਾਇਕ ਹੁੰਦੀਆਂ, ਨਵੇਂ ਅਤੇ ਪੁਰਾਣੇ ਤੱਥਾਂ ਦੀ ਖੋਜ ਇਸ ਦੇ ਵਿੱਚ ਕੀਤੀ ਜਾਂਦੀ ਹੈ।
ਵਿਗਿਆਨਕ ਚਰਨਾਂ ਦੀ ਪਾਲਣਾ ਹੁੰਦੀ ਹੈ। ਕੀ, ਕਿਉਂ ਤੇ ਕਿਵੇਂ ਦਾ ਵਿਆਪਕ ਅਧਿਐਨ ਸਮਾਜਿਕ ਖੋਜ ਦੇ ਵਿੱਚ ਕੀਤਾ ਜਾਂਦਾ ਹੈ। ਪ੍ਰਾਪਤ ਤੱਥਾਂ ਦੇ ਆਧਾਰ ਤੇ ਭਵਿੱਖਬਾਣੀ ਸੰਭਵ ਹੁੰਦੀ ਹੈ। ਸਮੱਸਿਆਵਾਂ ਦੇ ਮੂਲ ਕਾਰਨ ਦੀ ਖੋਜ ਇਸ ਦੇ ਵਿੱਚ ਹੁੰਦੀ ਹੈ। ਸਮੱਸਿਆਵਾਂ ਦੇ ਸਥਾਈ ਹੱਲ ਕੱਢਣੇ ਇਸ ਰਾਹੀਂ ਸੰਭਵ ਹੁੰਦੇ ਨੇ। ਸਮਾਜਿਕ ਖੋਜ ਦਾ ਖੇਤਰ। ਨਵੇਂ ਸਿਧਾਂਤਾਂ ਦੇ ਨਾਲ ਸੰਬੰਧਿਤ ਖੋਜ। ਦੂਜਾ, ਪੁਰਾਣੇ ਤੱਥਾਂ ਨੂੰ ਤਰਕ ਦੀ ਕਸੌਟੀ ਤੇ ਪਰਖਣਾ, ਜਾਂਚਣਾ। ਤੀਜਾ, ਹੋਰਾਂ ਦੇ ਤੱਥਾਂ ਤੇ ਆਧਾਰਿਤ ਖੋਜ। ਚੌਥਾ, ਪ੍ਰਯੋਗਾਤਮਕ ਪੱਧਤੀ ਤੇ ਆਧਾਰਿਤ ਖੋਜ। ਸਮਾਜਿਕ ਖੋਜ ਦਾ ਮਹੱਤਵ, ਲਾਭ: ਅਗਿਆਨਤਾ ਦਾ ਇਹ ਨਾਸ਼ ਕਰਦੀ ਹੈ, ਗਿਆਨ ਦੀ ਪ੍ਰਾਪਤੀ ਕਰਵਾਉਂਦੀ ਹੈ, ਵਿਗਿਆਨਿਕ ਅਧਿਐਨ ਇਸ ਦੇ ਵਿੱਚ ਕੀਤਾ ਜਾਂਦਾ ਹੈ, ਭਵਿੱਖਬਾਣੀ ਲਈ ਇਹ ਸਹਾਇਕ ਹੁੰਦੀ ਹੈ, ਸਮਾਜ ਦਾ ਕਲਿਆਣ ਕਰਨ ਦਾ ਰਾਹ ਖੋਲ੍ਹਦੀ ਹੈ, ਸਮਾਜਿਕ ਇਸ ਦੇ ਨਾਲ ਸੁਧਾਰ ਵੀ ਹੁੰਦਾ ਹੈ। ਇਹ ਸੀ ਸਮਾਜਿਕ ਖੋਜ ਦੇ ਬਾਰੇ ਕੁਝ ਅਹਿਮ ਬਿੰਦੂਆਂ ਤੇ ਜਾਣਕਾਰੀ। ਕੀਮਤੀ ਸਮਾਂ ਦੇਣ ਲਈ ਤੁਹਾਡਾ ਧੰਨਵਾਦ।